ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਲਯੁੱਗ ਮਿਲਿਆ ਤਾਂ ਕਲਯੁੱਗ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੀ ਕਿਹਾ ਤੇ ਅੱਗੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਨੂੰ ਕੀ ਜਵਾਬ ਦਿੱਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਲਯੁੱਗ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੀ ਕਿਹਾ ਸੀ। ਤਾਂ ਤੁਸੀਂ ਇਹ ਸਭ ਕੁਝ ਸੁਣਨ ਲਈ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਜੀ ਤੇ ਸਿੱਖ ਇਤਿਹਾਸ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤਾਂ ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣਾ ਧਿਆਨ ਲਾ ਕੇ ਬੈਠੇ ਹੋਏ ਸਨ ਤਾਂ ਉਸ ਟਾਈਮ ਹਵਾ ਬੰਦ ਹੋ ਗਈ ਤੇ ਬਿਜਲੀ ਨੇ ਲਸ਼ਕਣਾ ਕੜਕਣਾ ਸ਼ੁਰੂ ਕਰ ਦਿੱਤਾ। ਤਾਂ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਦੇ ਸਾਹਮਣੇ ਕਲਯੁੱਗ ਖੜ੍ਹਾ ਹੋਇਆ ਸੀ। ਤਾਂ ਕਲਯੁੱਗ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੱਥਾ ਟੇਕਿਆ ਤੇ ਕਿਹਾ, ਬਾਬਾ ਜੀ, ਮੈਂ ਤੁਹਾਡੇ ਕੋਲ ਕੁਝ ਬੇਨਤੀਆਂ ਲੈ ਕੇ ਆਇਆ ਹੋਇਆ ਹਾਂ, ਤਾਂ ਤੁਸੀਂ ਮੇਰੀਆਂ ਇਹਨਾਂ ਬੇਨਤੀਆਂ ਨੂੰ ਸਵੀਕਾਰ ਕਰੋ। ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਤਾਂ ਕਲਯੁੱਗ ਦਾ ਰੂਪ ਬਹੁਤ ਹੀ ਭਿਆਨਕ ਸੀ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਨੂੰ ਕਿਹਾ ਕਿ ਤੂੰ ਬੇਨਤੀਆਂ ਨੂੰ ਦੱਸ ਤੇ ਤੂੰ ਆਪਣਾ ਇਹ ਕੀ ਰੂਪ ਬਣਾ ਰੱਖਿਆ ਹੋਇਆ ਹੈ, ਤਾਂ ਤੂੰ ਆਪਣੀਆਂ ਆਉਣ ਵਾਲੀਆਂ ਕਰਨੀਆਂ ਬਾਰੇ ਦੱਸ। ਕਲਯੁੱਗ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਖਿਆ ਕਿ ਬਾਬਾ ਜੀ, ਹੁਣ ਮੇਰਾ ਇਸ ਦੁਨੀਆ 'ਤੇ ਅਸਰ ਹੋਣਾ ਸ਼ੁਰੂ ਹੋ ਗਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਮੈਂ ਆਪਣੀ ਸ਼ਕਤੀ ਦੇ ਨਾਲ ਸਾਰੀ ਦੁਨੀਆ ਨੂੰ ਆਪਣੀ ਮੁੱਠੀ ਦੇ ਵਿੱਚ ਕਰ ਲਵਾਂਗਾ। ਇੱਥੇ ਸੱਚੇ ਦਿਸਣ ਵਾਲੇ ਬੰਦੇ ਵੀ ਬੇਈਮਾਨ ਹੋਣਗੇ, ਸਾਧੂਆਂ ਦੇ ਰੂਪ ਦੇ ਵਿੱਚ ਇੱਥੇ ਠੱਗ ਹੋਣਗੇ। ਇੱਥੇ ਨਾਮ ਜਪਣ ਵਾਲੇ ਬੰਦੇ ਨੂੰ ਫਲ ਮਿਲੇਗਾ ਤੇ ਇੱਥੇ ਇਮਾਨਦਾਰ ਬੰਦਾ ਹੀ ਕੋਈ ਵਿਰਲਾ ਹੋਵੇਗਾ। ਮੈਂ ਨੌਜਵਾਨਾਂ ਨੂੰ ਨਸ਼ੇ ਦੀ ਲਤ ਲਾ ਦਿਆਂਗਾ ਤੇ ਔਰਤਾਂ ਇੱਥੇ ਜਾਦੂ ਟੂਣਾ ਕਰਿਆ ਕਰਨਗੀਆਂ। ਜੋ ਔਰਤ ਇੱਥੇ ਪੁੱਤਰ ਨੂੰ ਜਨਮ ਦੇਵੇਗੀ, ਉਸ ਨੂੰ ਉੱਚਾ ਅਹੁਦਾ ਮਿਲੇਗਾ। ਜੋ ਇੱਥੇ ਔਰਤ ਕੁੜੀ ਨੂੰ ਜਨਮ ਦੇਵੇਗੀ, ਉਸ ਨੂੰ ਨੀਚਾ ਅਹੁਦਾ ਮਿਲੇਗਾ। ਮੈਂ ਬੇਰੁਜ਼ਗਾਰੀ ਨੂੰ ਵਧਾ ਦਿਆਂਗਾ ਤੇ ਇੱਥੇ ਕੋਈ ਵੀ ਕੰਮ ਨਹੀਂ ਕਰਿਆ ਕਰੇਗਾ। ਸਾਰੇ ਇੱਥੇ ਕੰਮ ਕਰਨ ਤੋਂ ਡਰਨਗੇ ਤੇ ਨਸ਼ੇ ਵੱਲ ਭੱਜਣਗੇ ਤੇ ਨੌਜਵਾਨ ਸਾਧਾਂ ਦੇ ਚੋਲੇ ਪਾ ਕੇ ਠੱਗ ਬਣ ਜਾਣਗੇ।
ਮੈਂ ਲੋਕਾਂ ਨੂੰ ਪੈਸੇ ਦੀ ਮੋਹ ਮਾਇਆ ਵਿੱਚ ਇੰਨਾ ਡੋਬ ਦਿਆਵਾਂਗਾ ਕਿ ਲੋਕ ਪੈਸੇ ਦੇ ਲਈ ਆਪਣਿਆਂ ਦਾ ਵੀ ਖੂਨ ਕਰਨਗੇ। ਇੱਥੇ ਪਿਓ ਪੁੱਤਰ ਨੂੰ ਮਾਰੇਗਾ, ਇੱਥੇ ਮਾਂ ਪਿਓ ਪੁੱਤ ਦਾ ਰਿਸ਼ਤਾ ਨਹੀਂ ਰਹਿਣਾ। ਇੱਥੇ ਲੋਕ ਦੂਸਰੇ ਨੂੰ ਆਪਣੇ ਮਤਲਬ ਦੇ ਲਈ ਵਰਤਣਗੇ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਨੂੰ ਕਿਹਾ ਕਿ ਤੂੰ ਮੇਰੇ ਖਾਲਸੇ ਦਾ ਕੁਛ ਵੀ ਨਹੀਂ ਵਿਗਾੜ ਸਕਦਾ। ਮੇਰਾ ਖਾਲਸਾ ਤਾਂ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ ਤੇ ਮੇਰਾ ਖਾਲਸਾ ਉੱਠਦਾ, ਬਹਿੰਦਾ, ਸੌਂਦਾ ਰੱਬ ਦਾ ਨਾਮ ਲੈਂਦਾ ਹੈ। ਮੇਰਾ ਖਾਲਸਾ ਤਾਂ ਦੂਸਰਿਆਂ ਦੀ ਮਦਦ ਕਰਦਾ ਹੈ, ਤੂੰ ਮੇਰੇ ਖਾਲਸੇ ਦੇ ਵੱਲ ਝਾਕ ਵੀ ਨਹੀਂ ਸਕਦਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁੱਗ ਨੂੰ ਕਿਹਾ ਕਿ ਤੂੰ ਹੁਣ ਜਾ, ਇੱਥੋਂ ਚਲਾ ਜਾ ਤੇ ਮੇਰੇ ਖਾਲਸੇ ਵੱਲ ਮੁੜ ਕੇ ਵੀ ਨਾ ਦੇਖੀਂ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ, ਤਾਂ ਜੋ ਮੈਂ ਤੁਹਾਡੇ ਲਈ ਹੋਰ ਸਿੱਖ ਇਤਿਹਾਸ ਦੀਆਂ ਵੀਡੀਓ ਬਣਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।